ਠੀਕ ਠਾਕ ਹੋ? ਲਓ ਜੀ, ਅੱਜ ਤੁਹਾਡੇ ਵਾਸਤੇ ਉਹ ਮੈਂ ਚੁਣ ਕੇ ਵੀਡੀਓ ਲੈ ਕੇ ਆਇਆ ਵਾਂ ਨਾ, ਜਿਹਨੂੰ ਵੇਖ ਕੇ ਨਾ ਮੇਰਾ ਤੇ ਇੱਕ ਵਾਰੀ ਨਾ ਖੁਸ਼ੀ ਨਾਲ ਤੇ ਜਿਵੇਂ ਲੂੰ ਕੰਡੇ ਨਹੀਂ ਖੜੇ ਹੋ ਜਾਂਦੇ ਬੰਦੇ ਦੇ ਸੁਣ ਕੇ, ਉਹ ਚੀਜ਼ ਹੋ ਗਈ। ਜਿੱਥੇ ਕਹਿੰਦਾ ਮੈਨੂੰ ਆਪਣੇ ਕੰਮ ਨਾ ਆਏ, ਉੱਥੇ ਮੈਨੂੰ ਸਿੱਖ ਵੀਰੇ ਕੰਮ ਆਏ, ਤੇ ਕਹਿੰਦਾ ਹਰ ਵਾਰੀ ਆਏ। ਅੱਛਾ, ਪਾਕਿਸਤਾਨ ਦਾ ਇੱਕ ਬਹੁਤ ਵੱਡਾ ਜਾਫੀ ਹੈ Ubaidulla Rajput. ਉਹ ਪਿਆਰ ਨਾਲ ਲੋਕੀ ਉਹਨੂੰ ਜਿੰਨ ਵੀ ਕਹਿੰਦੇ ਨੇ, ਕਿਉਂਕਿ ਸਾਨ੍ਹਾਂ ਜਿੰਨੀ ਤਾਕਤ ਉਹਦੇ ਵਿੱਚ, ਬੜੀ ਜ਼ਿਆਦਾ ਉਹਦੇ ਵਿੱਚ ਤਾਕਤ ਹੁੰਦਾ।
ਹਾਂ।
ਉੱਥੇ ਇੰਡੀਆ ਦੇ ਨਾਲ ਉਹਨਾਂ ਦਾ ਪੰਜਾਬ ਦੇ ਨਾਲ ਮੁਕਾਬਲੇ ਵੀ ਹੋਏ ਨੇ, ਤੇ ਉਹਨਾਂ ਨੇ ਵੀ, ਮੈਂ ਕਈ ਵੀਡੀਓ ਵੇਖਦਾ ਪਿਆ ਸੀ, ਉੱਥੇ ਵੀ ਪੰਜਾਬੀ ਪੈ- ਅਹ ਵੀਰਿਆਂ ਨੇ ਨਾ ਬੜੀ ਤਾਰੀਫ ਕੀਤੀ ਹੁੰਦੀ ਕਿ ਯਾਰ ਜੱਫਾ ਪਾਉਂਦਾ ਸੀ।
ਬਿਲਕੁਲ।
ਤੇ ਅਖੀਰ ਉਹਦੇ ਅੱਜ ਐਸੇ ਅਲਫ- ਅਲਫਾਜ਼ ਸੁਣੇ ਨੇ ਮੈਂ, ਤੇ ਜਿਹਦੇ ਨਾਲ ਨਾ ਜਿਵੇਂ ਰੂਹ ਨਹੀਂ ਬੰਦੇ ਦੀ ਖੁਸ਼ ਹੋ ਜਾਂਦੀ, ਉਹ ਚੀਜ਼ ਹੋ ਗਿਆ ਕਿ ਸਿੱਖਾਂ ਬਾਰੇ ਉਸ ਬੰਦੇ ਨੇ ਕੀ ਅਲਫਾਜ਼ ਬਿਆਨ ਕੀਤੇ ਨੇ। ਆਓ ਜ਼ਰਾ ਤੁਹਾਨੂੰ ਮੈਂ ਪਹਿਲੇ ਸੁਣਾਨਾ ਵਾਂ ਤੇ ਇਹ ਸੁਣ ਕੇ ਜ਼ਰਾ ਚੈੱਕ ਕਰਨਾ ਅਲਫਾਜ਼।
ਜੀ ਬਿਲਕੁਲ।
ਹਿੰਦੁਸਤਾਨ ਦੇ ਪਲੇਅਰਾਂ ਨਾਲ ਵੀ ਖੇਡਦੇ ਹੋ, ਪੰਜਾਬ ਦੇ, ਦੂਸਰਾ ਜਿਹੜਾ ਪੰਜਾਬ ਆ ਉਹਦੇ ਉਹਨਾਂ ਨਾਲ ਫਿਰ ਗੱਪਸ਼ਪ ਵੀ ਹੁੰਦੀ ਹੈ। ਕਿੱਦਾਂ ਦੇ ਉਹ ਲੋਕ ਨੇ, ਕਿੱਦਾਂ ਦੇ ਖਿਲਾੜੀ?
ਬਹੁਤ ਵਧੀਆ ਭਾਜੀ, ਆਪਾਂ ਹੈ ਹੀ ਸਿੱਖਾਂ ਦੇ ਸਿਰ ਤੇ, ਸਿੱਧੀ ਗੱਲ।
ਆਏ ਹਾਏ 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 ਹਾਏ,
ਮੈਂ ਖਾਸ ਤੌਰ ਤੇ ਸਿੱਖਾਂ ਸਰਦਾਰਾਂ ਦੇ ਸਿਰ ਤੇ ਹਾਂ। ਮੇਰਾ ਘਰ ਬਾਰ ਬਣਾਇਆ, ਮੈਨੂੰ ਉਹਨਾਂ ਨੇ ਸਪੋਰਟ ਕੀਤੀ, ਮੈਨੂੰ ਉਹਨਾਂ ਨੇ ਬੁਲਾਇਆ, ਆਪਣੇ ਥਰੂ ਸਾਰਾ ਕੁਝ ਕੀਤਾ। ਹੁਣ ਵੀ ਕਰਦੇ ਪਏ ਨੇ। ਮੈਨੂੰ ਅੱਜ ਤੋਂ ਤਿੰਨ ਲੱਖ ਦੀ ਲੋੜ ਪਈ, ਦਸ ਲੱਖ ਦੀ ਲੋੜ ਪਈ, ਮੈਂ ਕਹਿੰਦੇ ਫੋਨ ਕਰਨਾ, ਇੱਥੇ ਕਿਸੇ ਨੂੰ ਕਹਿਣਾ ਨਹੀਂ ਜਾਂ ਕਵਾਂ ਕਿਹਨੂੰ
ਓਏ ਕੀ ਬਾਤ ਹੈ ਯਾਰ।
ਦੇਣਗੇ।
ਦੇਣਗੇ, ਫੱਟ ਦੇਣਗੇ,
ਵਾਹ।
ਫੱਟ ਦੇਣਗੇ। ਮੈਂ ਕਿਸੇ ਸਿੱਖ ਸਰਦਾਰ ਨੂੰ ਫੋਨ ਕਰ ਲਾਂ, ਦੂਸਰੇ ਕਲੱਬਾਂ ਦੇ ਵੀ ਸਿੱਖ ਸਰਦਾਰ ਨੂੰ ਫੋਨ ਕਰਨਾ, ਮੈਨੂੰ ਦੇਣਗੇ ਪੈਸੇ, ਮੈਨੂੰ ਇੰਨਾ ਯਕੀਨ ਹੈ ਅਲਹਮਦੁਲਿਲਾ।
ਹਾਏ ਹਾਏ,
ਖਿਆਲ ਕਰਦੇ ਨੇ, ਪਿਆਰ ਬਹੁਤ ਕਰਦੇ ਨੇ।
ਇੰਡੀਆ ਪਾਕਿਸਤਾਨ ਦਾ ਬਾਰਡਰ ਖਤਮ ਹੋ ਜੇ, ਕਬੱਡੀ ਕਿੱਥੇ ਜਾਂਦੀ ਹੈ?
ਬਹੁਤ ਤੇ ਜਾਣੀ, ਵੈਸੇ ਹੀ ਬਹੁਤ ਉੱਤੇ ਚੱਲ ਗਈ।
ਕਿਤਨੇ ਟਰੈਕਟਰ ਲੈ ਸੋ?
ਕਿਸਮਤ ਇਹ, ਦੁਆ ਜਿੰਨੀ ਕਰੋਗੇ ਉਨੇ ਲੈ ਆਵਾਂਗੇ।
ਨਹੀਂ, ਉਮੀਦ ਵੀ ਹੁੰਦੀ ਹੈ ਨਾ, ਬੰਦੇ ਨੂੰ ਪਤਾ ਹੁੰਦਾ ਵੀ ਇਹ ਮੈਂ ਜਾ ਕੇ ਇੰਡੀਆ ਟੂਰਨਾਮੈਂਟ ਹੁੰਦੇ ਨੇ, ਉਹ ਟਰੈਕਟਰ ਦਿੰਦੇ ਨੇ, ਬੜਾ ਬੜਾ ਮਹਿੰਗਾ ਟਰੈਕਟਰ ਹੁੰਦਾ।
ਹਾਂਜੀ, ਇਸ ਤਰ੍ਹਾਂ ਹੀ ਫਿਰ ਬੰਦਾ ਫਿਰ ਮਿਹਨਤ ਜ਼ਿਆਦਾ ਮਾਰਨੀ ਪੈਣੀ, ਸਾਰਾ ਕੁਝ ਜ਼ਿਆਦਾ ਕਰਨਾ ਪੈਣਾ। ਹੁਣ ਤੇ ਆਪਾਂ ਇੱਦਾਂ ਹੀ ਮਿਹਨਤ ਮਾਰਨੇ ਸੀਜ਼ਨ, ਜਿੱਦਾਂ ਮੈਂ ਨਿਊਜ਼ੀਲੈਂਡ ਜਾਣਾ, ਆਪਾਂ ਮਿਹਨਤ ਮਾਰਦੇ ਪਏ ਨਿਊਜ਼ੀਲੈਂਡ ਦੇ ਹਿਸਾਬ ਨਾਲ, ਪੰਜ ਕੱਪ ਨੇ ਆ ਕੇ ਫਿਰ ਆਪਾਂ ਰੈਸਟ ਕਰਾਂਗੇ, ਆਸਟ੍ਰੇਲੀਆ ਦਾ ਸੀਜ਼ਨ ਸ਼ੁਰੂ ਹੋ ਜਾਣਾ, ਫਿਰ ਮਿਹਨਤ ਮਾਰਾਂਗੇ ਮਹੀਨੇ ਡੇਢ, ਫਿਰ ਆ ਕੇ ਕੈਨੇਡਾ ਦਾ ਸੀਜ਼ਨ ਸ਼ੁਰੂ ਹੋ ਜਾਣਾ, ਫਿਰ ਆਪਾਂ ਉੱਥੋਂ ਆਸਟ੍ਰੇਲੀਆ ਤੋਂ ਆ ਕੇ ਕੈਨੇਡਾ ਦੀ ਮਿਹਨਤ ਮਾਰਾਂਗੇ।
ਜਿਹੜਾ ਮੈਚ ਹੋਇਆ ਤੁਸਾਂ ਦਾ ਹੀਰੇ ਦੇ ਬੱਟ ਦਾ, ਹੀਰੇ ਨੂੰ ਤੁਸੀਂ ਇੱਕ ਦਫਾ ਰੋਕਿਆ, ਮੁੜ ਫਿਰ ਹੀਰੇ ਨੇ ਹਰ ਵਾਰੀ ਤੁਹਾਨੂੰ ਹੱਥ ਲਾਇਆ, ਜਿਹਦੇ ਤੁਸੀਂ ਐਕਸ਼ਨ ਵੀ ਕੀਤਾ ਆਪਣਾ ਥਾਪੀ ਵਾਲਾ ਤੁਸੀਂ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ।
ਥਾਪੀ ਵਾਲਾ ਐਕਸ਼ਨ
ਉਹ ਮੈਚ ਤੋਂ ਬਾਅਦ ਰੰਜਿਸ਼ ਖਤਮ ਹੋ ਗਈ ਸੀ ਜਾਂ ਉਹ ਚੱਲਦੀ ਰਹੀ?
ਨਹੀਂ ਨਹੀਂ ਨਹੀਂ, ਆਪਣੀ ਭਾਜੀ ਬਹੁਤ ਪਿਆਰ ਹੈ ਸਾਰੇ ਕਬੱਡੀ ਵਾਲਿਆਂ ਨਾਲ, ਬਹੁਤ ਪਿਆਰ ਹੈ ਸਾਰੇ ਕਬੱਡੀ ਵਾਲਿਆਂ ਨਾਲ।
ਉਹ ਸਿਰਫ ਗੇਮ
ਮੈਂ ਹੁਣ
ਗੇਮ ਦੀ ਹੱਦ ਤੱਕ
ਤੱਕ ਹੀ ਹੁੰਦਾ ਵਾ।
ਫੋਨ ਕਰ ਲਾਂ ਕਿਸੇ ਨੂੰ ਵੀ, ਮਤਲਬ ਜੇ ਤੁਹਾਡੇ ਨਜ਼ਰ 'ਚ ਲੱਗਦਾ ਨਾ ਕਿ ਮੈਨੂੰ ਢਿੱਲੋਂ ਪਸੰਦ ਨਹੀਂ ਕਰੇਗਾ, ਮੈਂ ਢਿੱਲੋਂ ਨੂੰ ਹੁਣੇ ਫੋਨ ਕਰ ਲਾਂ, ਮੇਰੇ ਨਾਲ ਬਹੁਤ ਪਿਆਰ ਨਾਲ ਗੱਲ ਕਰੇਗਾ।
ਬਸ।
ਉਹ ਸਾਰੇ ਆਪਸ 'ਚ ਸਾਰੇ ਬਹੁਤ ਪਿਆਰ ਕਰਦੇ ਇੱਕ ਦੂਸਰੇ ਨਾਲ, ਬਹੁਤ ਕਰਦੇ ਪਏ। ਉਹ ਗਰਾਊਂਡ ਦੀ ਹੱਦ ਤੱਕ ਹੀ ਹੈ, ਉਹ ਗਰਾਊਂਡ ਦੀ ਹੱਦ ਤੱਕ ਹੀ ਹੈ ਇੱਕ ਦੂਜੇ ਨਾਲ ਬਸ।
ਦੁਬਾਰਾ ਅਸੀਂ ਟਰਾਈ ਕੀਤੀ ਹੀਰਾ ਰੋਕਣ ਦੀ ਜਾਂ ਫਿਰ ਉਸ ਤਰ੍ਹਾਂ ਅਗਰੈਸ਼ਨ ਨਹੀਂ ਰਿਹਾ?
ਨਹੀਂ ਭਾਜੀ, ਉਸ ਟਾਈਮ ਨਾ ਬਸ ਇੱਦਾਂ ਹੀ ਸਮਝ ਲਓ ਕਿ ਮੈਂ ਪ੍ਰੈਸ਼ਰ ਵਾਈਜ਼ ਹੋ ਗਿਆ ਸੀ, ਮਤਲਬ ਕਿ ਜਿੱਦਾਂ ਮੈਨੂੰ ਉਸਤਾਦ ਜੀ ਨੇ ਆ ਕੇ ਮਾਰਤਾ, ਠੀਕ ਹੈ, ਤੇ ਮਤਲਬ ਉਹ ਇਸ ਤਰ੍ਹਾਂ ਹੀ ਬਸ ਆਪਣਾ ਅਪਸੈਟ ਹੋ ਗਿਆ ਮੈਂ, ਫਿਰ ਉਹ ਖੇਲਿਆ ਮੈਂ ਫਿਰ ਖੇਲਿਆ ਨਹੀਂ ਸਾਇਆ, ਬਸ ਇੱਦਾਂ ਅਪਸੈਟ ਹੋ ਗਿਆ।
ਅਪਸੈਟ ਹੋ ਗਏ, ਤਾਂ ਨਹੀਂ ਹੀਰਾ
ਬਸ ਜੀ।
ਹੈ ਛੋਟੀ ਜਿਹੀ ਨਹੀਂ ਸੀ ਨਾ, ਬਸ ਛੋਟਾ ਜਿਹਾ ਉਹਨੇ ਲਿਆ ਇੰਟਰਵਿਊ, ਛੋਟਾ ਜਿਹਾ ਉਹਨੇ ਇੰਟਰਵਿਊ ਲਿਆ ਸੀ ਤੇ ਉਹਨੇ ਦੱਸਿਆ ਸੀ
ਹਿੰਦੁਸਤਾਨ ਦੇ ਪਲੇਅਰਾਂ ਨਾਲ ਵੀ ਖੇਡਦੇ ਹੋ।
ਅੱਛਾ, ਇੰਟਰਵਿਊ ਮੈਨੂੰ ਲੱਗਦਾ ਵੱਡਾ ਹੋਏਗਾ, ਲੇਕਿਨ ਇਹ ਵੀਡੀਓ ਦਾ ਕਲਿੱਪ ਜਿਹੜਾ ਨਾ ਛੋਟਾ ਜਿਹਾ ਵਾ।
ਕਿ ਆ ਉਹਨੇ ਉਹ ਛੋਟਾ ਜਿਹਾ ਸੀ, ਪਰ ਉਹ ਮੈਂ ਇੱਕ
ਇਹ ਉਹਨਾਂ ਨੇ ਖਾਸ ਕੱਢਿਆ ਨਾ ਚੜ੍ਹਦੇ ਪੰਜਾਬ ਵਾਸਤੇ।
ਹੂੰ।
ਚੜ੍ਹਦੇ ਪੰਜਾਬ ਵਾਸਤੇ ਖਾਸ ਕੱਢਿਆ ਗਿਆ ਹੈ ਕਿ ਇੰਨਾ ਯਕੀਨ ਤੇ ਇੰਨਾ ਭਰੋਸਾ ਉਹਨੂੰ ਹੈ ਕਿ ਜਿੱਥੇ ਮੇਰੇ ਕਹਿੰਦਾ ਮੈਨੂੰ ਆਪਣੇ ਕੰਮ ਨਹੀਂ ਸੀ ਨਾ ਆਏ, ਉੱਥੇ ਕਹਿੰਦਾ ਮੈਨੂੰ ਮੇਰੇ ਸਰਦਾਰ ਵੀਰੇ ਕੰਮ ਆਏ ਸੀ।
ਉਹਨਾਂ ਨੇ ਕੀ, ਉਹਨੇ ਇਹੀ ਬੋਲਿਆ, ਉਹਨੇ ਕਿਹਾ ਕਿ ਜੇ ਮੈਂ ਇੱਥੇ ਜੋ ਵੀ ਆ ਨਾ, ਉਹਨਾਂ ਦੇ ਕਰਕੇ ਆ।
ਉਹਨੇ ਕਿਹਾ ਮੈਂ
ਹਾਂ, ਉਹਨੇ
ਮੈਨੂੰ ਸਿੱਖਾਂ ਦੇ
ਸਿੱਖਾਂ ਦੇ ਸਿਰ ਤੇ ਆ।
ਸਿੱਖ ਸਿਰ ਤੇ ਆ ਮੈਨੂੰ ਘਰ ਬਾਹਰ ਕਹਿੰਦਾ।
ਸਿਰ ਦੇ ਉੱਤੇ ਆ, ਮੇਰਾ ਘਰ ਬਾਰ, ਮੇਰੀ ਗੱਡੀ, ਹਰ ਚੀਜ਼ ਜਿਹੜੀ ਉਹਨਾਂ ਦੇ ਸਿਰ ਤੇ, ਉਹਨਾਂ ਨੇ ਮੈਨੂੰ ਲੈ ਕੇ ਦਿੱਤੀ ਹੋਈ।
ਉਹਨਾਂ ਨੇ ਸ਼ੁਰੂ ਦੇ ਵਿੱਚ ਤੁਸੀਂ ਬੋਲ ਸੁਣੇ, ਉਹਨਾਂ ਨੇ ਇੱਥੋਂ ਤੱਕ ਕਿਹਾ।
ਇਹ ਗੱਲ ਬੜੀ ਵੱਡੀ ਹੁੰਦੀ ਹੈ।
ਬੜੀ ਵੱਡੀ ਗੱਲ ਹੈ।
ਹੂੰ, ਬੜੀ ਵੱਡੀ ਗੱਲ ਹੈਗੀ ਹੈ ਕਿ
ਉਹਨੇ ਕਿਹਾ ਮੈਂ ਜਿਹੜਾ ਮਰਜ਼ੀ ਚੜ੍ਹਦੇ ਪੰਜਾਬ ਦੇ ਜਿਹੜੇ ਮਰਜ਼ੀ ਕਲੱਬ ਵਾਲਿਆਂ ਨੂੰ ਫੋਨ ਕਰਾਂ ਨਾ, ਮੈਨੂੰ ਹੁਣੇ ਪੈਸੇ ਆ ਜਾਣਗੇ।
ਇਹਨੂੰ ਬੜਾ ਪਸੰਦ ਕੀਤਾ ਜਾਂਦਾ।
ਉਹਨੇ ਪੈਸੇ ਆ,
ਮੇਰਾ ਯਕੀਨ ਕਰੋ, ਮੇਰਾ ਆਪਣਾ ਸਭ ਮੇਰੀ ਟਿਕਟੋਕ ਵੇਖੋਗੇ ਨਾ, ਇਹਦੇ ਕਬੱਡੀਆਂ ਨਾਲ ਭਰੀ ਪਈ ਹੈ। ਬਹੁਤ ਹੀ ਨਾ ਜਿਵੇਂ ਹੈ ਮਾੜੇ, ਬਹੁਤ ਮਾੜੇ ਘਰੋਂ ਉੱਠਿਆ, ਸਿਆਲਕੋਟ ਦਾ, ਬਹੁਤ ਮਾੜੇ ਘਰੋਂ ਉੱਠਿਆ ਤੇ ਬੜੀ ਜਲਦੀ ਇਹਨੇ ਤਰੱਕੀ ਹਾਸਲ ਕੀਤੀ ਹੈ।
ਮਤਲਬ ਮਿਹਨਤ ਕਰਕੇ ਉਹਨੇ ਤਰੱਕੀ ਹਾਸਲ ਕੀਤੀ ਹੈ ਨਾ।
ਹਾਂ, ਉਹ ਹੁਣ ਤਕਰੀਬਨ ਕੱਪ ਜਿੱਤ ਕੇ ਆਇਆ ਹੈ। ਇਹ ਕੈਨੇਡਾ ਗਿਆ ਹੋਇਆ ਸੀ, ਕੈਨੇਡਾ ਦੇ ਵਿੱਚ ਇਹਨੇ ਉੱਥੇ ਪੰਜਾਬੀਆਂ ਦਾ ਨਾਮ ਰੋਸ਼ਨ ਕਰਕੇ ਉੱਥੋਂ ਕੱਪ ਜਿੱਤ ਕੇ ਵਾਪਸ ਆਇਆ ਤੇ ਉੱਥੇ ਕੈਨੇਡਾ ਦੇ ਵਿੱਚ ਹੀ ਇਹਨੂੰ ਸਿੱਖਾਂ ਨੇ ਬੜੀ ਸਪੋਰਟ ਕੀਤੀ ਸੀ ਉੱਥੇ ਨੂੰ।
ਦੂਸਰੀ ਬਾਕੀ ਇਹ ਵੇ ਕਿ ਵਾਕਈ ਹੀ ਕਬੱਡੀ ਨੂੰ ਬਹੁਤ ਜ਼ਿਆਦਾ ਮਾਣ ਦਿੱਤਾ ਜਾਂਦਾ, ਪਿਆਰ ਦਿੱਤਾ ਜਾਂਦਾ।
ਹਾਂ,
ਜਿਵੇਂ ਜਿਵੇਂ ਉਹਨਾਂ ਨੇ ਕਿਹਾ ਕਿ ਅਗਰ ਬਾਰਡਰ ਖੋਲ ਦਿੱਤਾ ਜਾਏ ਤੇ ਕਬੱਡੀ ਨੂੰ ਕਿਸ ਲੈਵਲ ਤੱਕ ਵੇਖਦੇ ਹੋ?
ਦੋਵਾਂ ਪੰਜਾਬਾਂ ਨੂੰ ਦਿੱਤਾ ਜਾਂਦਾ। ਅੱਛਾ,
ਉਹਨੇ ਕਿਹਾ ਕਬੱਡੀ ਹੁਣ ਵੀ ਬੜੀ ਉੱਚੀ ਜਾ ਚੁੱਕੀ ਹੈ।
ਬਿਲਕੁਲ।
ਉਹਨੇ ਕਿਹਾ ਜੇ ਬਾਰਡਰ ਖੁੱਲ ਜਾਣ ਤੇ ਫਿਰ ਇਹਨੂੰ ਕੋਈ ਫੜ ਨਹੀਂ ਸਕਦਾ।
ਹੂੰ, ਇਸ ਟਾਈਮ
ਬਿਲਕੁਲ, ਉਹਦਾ ਲੈਵਲ ਹੀ ਕੁਛ ਹੋਰ ਹੋ ਗਿਆ।
ਅੱਛਾ ਭਰਜਾਈ, ਇੱਕ ਗੱਲ ਹੈ ਕਿ ਆਪਣੇ ਜਿਹੜਾ ਪੰਜਾਬ ਹੈ ਨਾ, ਇੱਥੇ ਕਬੱਡੀ ਦਾ ਜਿਹੜਾ ਜ਼ੋਰ ਹੈ ਨਾ ਘੱਟ ਹੈ, ਉਹ ਚੜ੍ਹਦੇ
ਨਹੀਂ ਨਹੀਂ, ਜਿਨ੍ਹਾਂ ਲੋਕ
ਕਬੱਡੀ ਇੱਧਰ ਵੀ ਬਹੁਤ ਹੈ,
ਪੰਜਾਬ ਤੇ ਜ਼ਿਆਦਾ ਹੈ।
ਇੱਧਰ ਵੀ ਬਥੇਰੀ ਆ, ਲੇਕਿਨ ਇੱਧਰ ਇਹ ਵੈ ਕਿ ਜਿਵੇਂ ਚੜ੍ਹਦੇ ਪੰਜਾਬ ਦੇ ਵਿੱਚ ਇਹ ਵੈ ਕਿ ਆਏ ਰੋਜ਼ ਹਰ ਜਿਹੜੇ ਐਨ ਆਰ ਆਈ ਵੀਰੇ ਨੇ ਉਹ ਮੈਚ
ਕਬੱਡੀ ਇੱਧਰ ਵੀ ਬਹੁਤ ਹੈ। ਛੋਟਾ ਟੂਰਨਾਮੈਂਟ
ਹਾਂ, ਇਹੀ ਇਹੀ ਇਹੀ।
ਕਰਵਾਉਂਦੇ ਨੇ, ਕੁਛ ਨਾ ਕੁਛ ਕਰਵਾ ਕੇ ਉਹ ਪ- ਜਿਹੜੇ ਪਲੇਅਰਸ ਨੇ ਉਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਰਹਿੰਦੇ, ਉਹਨਾਂ ਨੂੰ ਕਦੀ
ਹੁੰਦਾ ਰਹਿੰਦਾ ਹੁੰਦਾ। ਹਾਂ।
ਹਾਂ,
ਟਰੈਕਟਰ ਦੇ ਦਿੱਤਾ, ਕਦੀ ਗੱਡੀ ਦੇ ਦਿੱਤੀ, ਕਦੀ ਮੋਟਰਸਾਈਕਲ ਦੇ ਦਿੱਤਾ, ਕਦੀ ਪੈਸੇ ਦੇ ਦਿੱਤੇ, ਕਿ
ਇੱਥੇ ਉਹ ਚੀਜ਼ ਨਹੀਂ ਹੈਗੀ।
ਹੂੰ,
ਉਹਨਾਂ ਦੀ ਕਿਸੇ ਨਾ ਕਿਸੇ ਤਰ੍ਹਾਂ ਸਪੋਰਟ ਕਰਦੇ ਰਹਿੰਦੇ ਨੇ ਤਾਂ ਕਿ
ਕਰਦੇ
ਕਰਦੇ ਰਹਿੰਦੇ
ਉਹਨਾਂ 'ਚ
ਰਹਿੰਦੇ ਨੇ।
ਨੇ।
ਪੈਸ਼ਨ ਬਣਿਆ ਰਹੇ, ਜਜ਼ਬਾ
ਹਾਂ,
ਬਿਲਕੁਲ ਬਿਲਕੁਲ।
ਬਣਿਆ ਰਹੇ। ਕਿਉਂਕਿ ਇਹ ਜਿਹੜਾ ਖੇਲ ਹੁੰਦੀ ਹੈ ਨਾ ਕਬੱਡੀ, ਇਹਦੇ ਵਿੱਚ ਮਿਹਨਤ ਲੱਗਦੀ ਹੈ, ਇਹਦੇ ਵਿੱਚ ਤੁਹਾਡਾ
ਬੜੀ ਮਿਹਨਤ ਹੈ।
ਬਹੁਤ ਜ਼ੋਰ ਲੱਗਦਾ ਹੈ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ, ਤੁਹਾਨੂੰ ਸਭ ਤੋਂ ਜ਼ਿਆਦਾ ਆਪਣੀ ਖੁਰਾਕ ਫਿੱਟ ਰੱਖਣੀ ਹੈ ਤੇ ਖੁਰਾਕ ਪੈਸਾ ਮੰਗਦੀ ਹੈ ਤੇ ਚੰਗਾ ਭਲਾ ਪੈਸਾ ਮੰਗਦੀ ਹੈ ਉਹ ਖੁਰਾਕ।
ਖੁਰਾਕ ਇਹਦੇ 'ਚ ਜਿਹੜੀ ਮੇਨ ਪੈਸਾ ਮੰਗਦੀ ਹੈ।
ਤੇ Ubaidulla Rajput ਪੂਛ ਦਾ ਮੈਂ ਉਹ ਦਿਨ ਵੇਖਣ ਦਿਆ ਸੀ ਕਿ ਇਹਨੇ ਆਪਣੇ ਨਾ ਘਰ ਦੇ ਵਿੱਚ ਹੀ ਛੋਟਾ ਜਿਹਾ ਜਿਵੇਂ ਲਾ ਲਓ ਕਿ ਵਾੜਾ ਨਾ, ਵਾੜੇ ਦੇ ਵਿੱਚ ਹੀ ਕਿ ਹਜੇ ਉਸ ਤਰ੍ਹਾਂ ਦੇ ਹਾਲਾਤ ਨਹੀਂ ਨਾ ਹੈਗੇ ਜੇ ਤਕਰੀਬਨ ਉਹਦੇ ਫੇਮ ਲੱਭ ਗਿਆ। ਪਹਿਲੇ ਦਿਨ ਮੈਂ ਵੀਡੀਓ ਵੇਖਦਾ ਪਿਆ ਸੀ, ਘਰ ਦੇ ਵਿੱਚ ਹੱਥਾ ਜਿਹਾ ਛੋਟਾ, ਉਹਦੇ ਵਿੱਚ ਹੀ ਕੋਈ ਲੋਹੇ ਦੀ ਚੀਜ਼ ਬਣਾਈ ਹੋਈ ਹੈ, ਉਹਦੇ ਨਾਲ ਡੰਬਲ ਲਾ ਰਿਹਾ, ਹੱਥਾਂ ਨਾਲ ਲਾ ਰਿਹਾ, ਬਾਕਸਿੰਗ ਕਰ ਰਿਹਾ। ਇਹ ਚੀਜ਼ ਕਿ ਘਰ ਦੇ ਵਿੱਚ ਹੀ ਜਿਵੇਂ ਲਾ ਲਓ ਕਿ ਛੋਟਾ ਜਿਹਾ ਵਾੜਾ ਬਣਾ ਕੇ ਨੇ ਆਪਣਾ ਜਿੰਮ ਖਾਨਾ ਘਰ ਦੇ ਵਿੱਚ ਹੀ ਬਣਾਇਆ ਹੋਇਆ ਸੀ,
ਖਾੜਾ ਘਰ ਵਿੱਚ
ਹੂੰ,
ਅਖਾੜਾ ਉਹਨੇ ਘਰ ਦੇ ਵਿੱਚ ਹੀ ਬਣਾਇਆ ਹੋਇਆ ਸੀ ਤੇ ਉੱਥੋਂ ਕਰਦਾ ਪਿਆ ਸੀ।
ਬਣਾਇਆ ਹੋਇਆ। ਲੇਕਿਨ ਦੂਸਰੀ ਗੱਲ ਵੇਖੀ ਜਾਏ ਕਿ ਇੱਕ ਗੱਲ ਹੈ ਵੈ ਕਿ ਉਹਨਾਂ ਨੇ ਕਿਹਾ ਕਿ ਵਾਕਈ ਹੀ ਕਬੱਡੀ ਨੂੰ ਬਹੁਤ ਮਾਣ ਤੇ ਪਿਆਰ ਦਿੱਤਾ ਜਾਂਦਾ, ਤੇ ਹੁਣ ਉਹ ਵੀ ਬਥੇਰੀ ਜਗ੍ਹਾ ਖੇਡਣ ਜਾਂਦੇ ਨੇ।
ਮਾਨ ਪਿਆਰ ਕੀਤਾ ਜਾਂਦਾ ਹੈ। ਤੇ ਇਹਨਾਂ ਦੀ ਗੱਲ ਇਹ ਵੀ ਬੜੀ ਸੱਚੀ ਕਿ ਅਗਰ ਬਾਰਡਰ ਖੁੱਲ ਜਾਵੇ, ਪਾਕਿਸਤਾਨ ਤੇ ਇੰਡੀਆ ਦੇ ਪਲੇਅਰ ਆਪਸ 'ਚ ਇੱਕ ਹੋ ਜਾਣ, ਪੂਰੀ ਦੁਨੀਆ 'ਚ ਇਹਨਾਂ ਨੂੰ ਕੋਈ ਨਹੀਂ ਫੜ ਸਕਦਾ।
ਬਿਲਕੁਲ, ਕਿਉਂਕਿ ਜਿੰਨਾ ਜੀ ਬਿਲਕੁਲ, ਜਿੰਨਾ ਕਿ ਜਿਹੜਾ ਵਾ ਨਾ ਜ਼ੋਰ ਪੰਜਾਬ, ਦੋਵਾਂ ਪੰਜਾਬਾਂ 'ਚ ਕਬੱਡੀ ਦਾ ਹੈ ਨਾ, ਤੇ
ਤੇ ਐਸੇ ਐਸੇ ਕੋਈ ਸਾਹਣ ਬੈਠੇ ਹੋਏ ਨੇ ਕਬੱਡੀ ਦਾ।
ਵਾਕਈ।
ਜਿੰਨਾ ਸ਼ੌਕ ਨਾਲ ਲੋਕੀ ਵੇਖਦੇ, ਇੰਨਾ ਵਾਕਈ ਹੋਰ ਕੋਈ ਗੇਮ ਨਹੀਂ ਇੰਨਾ ਸ਼ੌਕ।
ਇਹ ਇਹ ਭਾਵੇਂ ਆਪਣੇ ਆਪਣੇ ਮੁਲਕ ਦੀ ਤੁਹਾਡੀ ਸਮਝ ਲਓ ਕਿ
ਦੱਸਦਾ ਤੇ ਪਿਆ ਸੀ, ਕਹਿੰਦਾ ਹੁਣ ਮੇਰਾ ਨਿਊਜ਼ੀਲੈਂਡ ਦਾ ਟੂਰ ਹੈ, ਅੱਗੋਂ
ਹਾਂ, ਫਿਰ
ਹੂੰ
ਆਸਟ੍ਰੇਲੀਆ ਦਾ ਸ਼ੁਰੂ ਹੋ ਜਾਣਾ, ਫਿਰ ਅੱਗੋਂ ਕੈਨੇਡਾ ਦਾ ਸ਼ੁਰੂ ਹੋ ਜਾਣਾ,
ਹਾਂ ਬਿਲਕੁਲ।
ਸਮਝ ਲਓ ਕਿ ਬੰਦਾ ਅਗਰ ਵੇਖੀ ਜਾਵੇ ਨਾ ਕੰਟਰੀ ਦੇ ਹਿਸਾਬ ਨਾਲ ਕਿ ਸਾਡਾ ਕੌਮੀ ਖੇਲ ਜੀ ਹਾਕੀ ਹੈ, ਉਹਨਾਂ ਦਾ ਕੌਮੀ ਖੇਲ ਲਾ ਲਓ ਕਿ ਮੈਂ ਕਿਹਾ ਇੰਡੀਆ ਦਾ ਕ੍ਰਿਕਟ ਹੀ ਹੈ, ਉਹਨਾਂ ਦਾ ਕ੍ਰਿਕਟ,
ਬਿਲਕੁਲ। ਨਹੀਂ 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 ਹਾਕੀ ਹੈ।
ਉਹਨਾਂ ਦਾ ਵੀ ਹਾਕੀ ਹੈ।
ਉਹਨਾਂ ਦਾ ਵੀ ਹਾਕੀ ਹੈ। ਪਰ ਅਗਰ ਦੇਖਿਆ ਜਾਵੇ ਸਹੀ ਮਾਇਨੇ ਦੇ ਤੌਰ ਤੇ ਵੇਖਿਆ ਜਾਵੇ ਨਾ, ਪੰਜਾਬੀਆਂ ਦਾ ਕੌਮੀ ਖੇਲ ਭਾਈ ਜੀ ਕਬੱਡੀ ਹੈ।
ਪੰਜਾਬੀਆਂ ਦਾ ਵੇਖਿਆ ਜਾਏ ਤੇ ਪੰਜਾਬ। ਬਿਲਕੁਲ।
ਕਬੱਡੀ।
ਅਸੀਂ ਭਾਈ ਜੀ ਕਬੱਡੀ ਨੂੰ ਤਰਜੀਹ ਦਿੰਦੇ ਹਾਂ ਤੇ ਕਬੱਡੀ ਇਸ ਟਾਈਮ ਫੁੱਲ ਅਰੂਜ ਤੇ ਤੇ ਉਹ ਕਿੱਥੇ ਦੀ ਕਿੱਥੇ ਪਹੁੰਚੀ ਹੋਈ ਹੈ, ਪਰ ਬਹੁਤ ਵਧੀਆ
ਲੇਕਿਨ ਜੋ ਵੀ ਹੈ, Ubaidulla Rajput ਦਾ ਪਾਕਿਸਤਾਨ 'ਚ ਵੀ ਨਾਮ ਹੈ, ਚੜ੍ਹਦੇ ਪੰਜਾਬ 'ਚ ਵੀ ਨਾਮ ਹੈ। ਤੇ ਦੂਸਰੇ ਤਰਫ ਵੇਖਿਆ ਜਾਏ ਤੇ ਉਹਨਾਂ ਨੇ ਆਪਣਾ ਨਾਮ ਬਣਾਇਆ ਵੈ।
ਚੜ੍ਹਦੇ ਪੰਜਾਬ 'ਚ ਵਾਕਈ ਬੜਾ ਨਾਮ। ਅੱਛਾ ਤੁਹਾਨੂੰ ਇਕਰਾ
ਬਣਾਇਆ।
ਆਪਣਾ ਨਾਮ ਬਣਾਉਣਾ ਬੜਾ ਔਖਾ ਹੁੰਦਾ ਹੈ।
ਅੱਛਾ ਇਕਰਾ ਬਾਜੀ, ਤੁਹਾਨੂੰ ਇੱਕ ਚੀਜ਼, ਮੈਨੂੰ ਇੱਕ ਚੀਜ਼ ਬੜੀ ਚੰਗੀ ਲੱਗੀ ਹੈ। ਉਹਨੇ ਪਾਕਿਸਤਾਨ ਦੇ ਕਿਸੇ ਪਲੇਅਰ ਦਾ ਨਾਮ ਨਹੀਂ ਲਿਆ, ਕਿਸੇ ਵੀ ਉਹਨੇ ਵੱਡੇ ਪਲੇਅਰ ਦਾ ਨਾਮ ਨਹੀਂ ਲਿਆ। ਉਹਨੇ ਕਿਹਾ ਅਗਰ ਮੈਨੂੰ ਮਾਣ ਹੈ ਤੇ ਸਿੱਖਾਂ ਤੇ ਹੈ। ਕਹਿੰਦਾ ਮੈਂ ਉਹਨਾਂ ਦੀ ਵਜ੍ਹਾ ਤੋਂ ਬੈਠਾ ਹਾਂ।
ਬਾਕੀ ਦੂਸਰੀ ਗੱਲ ਉਹਨੇ ਕਿਹਾ ਕਿ ਵੇਖੋ, ਜਦੋਂ ਉਹਨਾਂ ਨੇ ਕਿਹਾ ਕਿ ਤੁਸੀਂ ਇੰਜ ਖੇਡਣ ਦੇ ਤੇ ਤੁਸੀਂ ਇੱਕ ਦੂਸਰੇ ਨਾਲ ਅਗਰੈਸਿਵ ਹੋ ਗਏ, ਇੱਕ ਦੂਸਰੇ ਨਾਲ ਇੰਜ ਲੱਗਿਆ ਕਿ
ਕਹਿੰਦਾ ਸਿਰਫ ਗਰਾਊਂਡ।
ਹਾਂ, ਉਹ ਗੇਮ ਦੇ ਵਿੱਚ ਹੁੰਦਾ।
ਤੁਹਾਡਾ ਇੱਕ ਦੂਸਰੇ ਦੇ ਨਾਲ ਉਹ ਹੋ ਗਿਆ। ਉਹ ਹੁੰਦਾ ਕਿ ਉਹ ਗੇਮ ਦੇ ਵਿੱਚ ਹੀ ਹੈ, ਗੇਮ ਤੋਂ ਬਾਹਰ ਨਿਕਲ ਕੇ ਉਹਨੇ ਕਿਹਾ ਕਿ ਉਹਨੇ ਕਿਹਾ ਮੈਂ ਜੇ ਵੀ ਹੁਣ ਫੋਨ ਕਰਾਂਗਾ ਤਾਂ ਮੈਨੂੰ ਬੜਾ ਪਿਆਰ ਦੇਣਗੇ, ਬੜਾ
ਇਹਦੇ
ਹਾਂ, ਢਿੱਲੋਂ ਸਾਹਿਬ ਉਹਨੇ
ਮਾਣ ਦੇਣਗੇ, ਢਿੱਲੋਂ
ਇੱਥੋਂ ਜ਼ਿਕਰ ਮੈਂ ਇਹਦਾ
ਢਿੱਲੋਂ ਦਾ ਨਾਮ
ਹੋਣੀ ਮੈਨੂੰ ਬੜਾ ਮਾਣ।
ਇੰਟਰਵਿਊ ਸੁਣਦਾ ਪਿਆ ਸੀ ਕਿ ਤੁਹਾਡਾ ਆਪਣਾ ਫਿਰ ਤੁਸੀਂ ਕਹਿੰਦਾ ਹੁਣ ਤੇ ਇੱਕ ਸਟਾਰ ਬਣ ਗਏ ਹੋ, ਪਰ ਸਟਾਰਾਂ ਦਾ ਵੀ ਅੱਗੋਂ ਫੈਨ ਹੁੰਦੇ ਨੇ, ਤੁਸੀਂ ਕਹਿੰਦਾ ਕਿਹਨੂੰ ਪਸੰਦ ਕਰਦੇ ਹੋ? ਉਦੋਂ ਵੀ ਇਹਨੇ ਉਹ ਦੁੱਗੇ ਬੱਲੇ ਦਾ ਨਾਮ ਲਿਆ ਸੀ ਤੇ ਜਿਹੜਾ ਚੜ੍ਹਦੇ ਪੰਜਾਬ ਦੇ ਵਿੱਚ ਨਾ ਬੱਗਾ ਦੁੱਲਾ, ਤੇ ਉਹ ਕਹਿੰਦਾ ਉਹ ਕਹਿੰਦਾ ਮੈਨੂੰ ਮੈਨੂੰ ਉਹ ਚੰਗਾ ਲੱਗਦਾ, ਕਹਿੰਦਾ ਮੈਨੂੰ ਬਹੁਤ ਹੀ ਚੰਗਾ ਲੱਗਦਾ, ਤੇ ਕਹਿੰਦਾ ਮੈਂ ਉਹਦਾ ਫੈਨ ਆ।
ਹਾਂ, ਮਤਲਬ ਇਨਸਪਾਇਰੇਸ਼ਨ ਹੁੰਦੀਆਂ ਨੇ, ਇੱਕ ਬੰਦੇ ਦਾ ਆਈਡੀਅਲ ਹੁੰਦਾ ਕਿ ਵਾਕਈ ਉਹਦੇ ਵੱਲ ਵੇਖ ਕੇ ਬੰਦਾ ਕਹਿੰਦਾ ਕਿ ਮੈਂ ਭਾਈ ਐਵੇਂ ਦਾ ਬਣਨਾ।
ਹਾਂ, ਉਹਦੇ ਵੱਲ ਵੇਖ ਕੇ ਬੰਦਾ ਕਰਦਾ ਹੈ। ਪਰ
ਤੇ ਵਾਕਈ ਹੀ ਨੋ ਡਾਊਟ ਉਹਨਾਂ ਨੇ ਇੱਕ ਬੜੀ ਵੱਡੀ ਗੱਲ ਕਰ ਦਿੱਤੀ ਹੈ, ਇੱਕ ਬੜੀ ਮਾਣ ਦੀ ਗੱਲ ਹੁੰਦੀ ਹੈ।
ਅੱਛਾ ਇੰਨਾ ਮਾਣ ਉਹ
ਉਹਨਾਂ ਨੇ ਇੰਨਾ ਮਾਣ, ਇੰਨਾ ਪਿਆਰ, ਤੇ ਵਾਕਈ ਹੀ ਇਹ ਨੋ ਡਾਊਟ ਇਹ ਗੱਲ ਹੈ ਵੈ।
ਬੜਾ ਮਾਣ ਦਿੱਤਾ ਵਾਕਈ।
ਇਹ ਗੱਲ ਹੈਗੀ ਯਕੀਨ ਦੀ ਕਿ ਮੈਨੂੰ ਹੁਣ ਮੈਂ ਕਹਿ ਦਵਾਂ ਨਾ ਕਿ ਮੇਰੇ ਹੁਣ ਉੱਥੇ ਚੜ੍ਹਦੇ ਪੰਜਾਬ ਦੇ ਵਿੱਚ ਜਿੰਨੇ ਵੀ ਵੀਰ ਹੈਗੇ ਨੇ, ਮੈਂ ਬੜੇ ਮਾਣ ਨਾਲ ਕਿਸੇ ਨੂੰ ਫੋਨ ਕਰਾਂਗਾ ਕਿ ਯਾਰ ਮੈਂ ਨਾ, ਕਿਉਂਕਿ ਉਹਨੂੰ ਪਤਾ ਕਿ ਪਾਕਿਸਤਾਨ ਦੇ ਵਿੱਚ ਇਹਨੂੰ ਕੋਈ ਨਹੀਂ ਜਾਣਦਾ, ਇਹਨੂੰ ਸਾਰੇ ਜਾਣਦੇ ਹੋਣਗੇ, ਇਹਦੇ ਆਪਣੇ ਰਿਸ਼ਤੇਦਾਰ ਵੀ ਹੋਣਗੇ, ਪਰ ਫਿਰ ਵੀ ਉਹਨੂੰ ਫੋਨ ਮੈਨੂੰ ਕਰਦਾ ਪਿਆ, ਪੈਸਿਆਂ ਦੀ ਅਗਰ ਉਹਨੂੰ ਕਿਸੇ ਚੀਜ਼ ਦੀ ਲੋੜ ਪਈ ਹੈ ਉਹ ਮੈਨੂੰ ਫੋਨ ਕਰਦਾ ਪਿਆ, ਇਹਦੇ ਲਈ ਕਿ ਉਹ ਉਸ ਹਿੱਸੇ ਤੋਂ ਸਭ ਤੋਂ ਵੱਧ ਕਿ ਉਹਦੇ ਲਈ ਮੈਂ ਵਾਂ ਕਿ ਉਹਨੇ ਮੇ- ਮੈਨੂੰ ਇਸ ਕਾਬਲ ਸਮਝਿਆ ਤੇ ਮੇ- ਮੇਰੇ ਕੋਲੋਂ ਮਦਦ ਲੈ ਰਿਹਾ, ਤੇ ਇਹ ਬੜੇ ਫਖਰ ਦੀ ਗੱਲ ਹੋ ਜਾਂਦੀ ਹੈ ਬੰਦਿਆਂ ਵਾਸਤੇ।
ਬਿਲਕੁਲ ਬਿਲਕੁਲ। ਬਾਕੀ ਇਹ ਵੈ ਕਿ ਵਾਕਈ ਹੀ ਜਿਵੇਂ ਮਤਲਬ ਚੜ੍ਹਦੇ ਪੰਜਾਬ 'ਚ ਸਪੋਰਟ ਕੀਤੀ ਜਾਂਦੀ ਹੈ ਕਬੱਡੀ ਨੂੰ, ਐਵੇਂ ਲਹਿੰਦੇ ਪੰਜਾਬ 'ਚ ਵੀ ਸਪੋਰਟ ਕੀਤੀ ਜਾਏ
ਵਾਕਈ।
ਬਿਲਕੁਲ
ਤੇ ਵਾਕਈ ਪਲੇਅਰ ਜਿਹੜੇ ਨੇ ਨਾ, ਉਹਨਾਂ ਦਾ ਬੋਲਬਾਲਾ ਹੋਵੇ।
ਬਲ
ਤੇ ਬਾਕੀ ਇਹ ਕਿ ਬਹੁਤ ਵਧੀਆ ਵੀਡੀਓ ਸੀ।
ਬਾ- ਮਾਣ ਵੱਧ ਜਾਂਦਾ ਹੈ।
ਇੱਕ ਇੱਕ ਗੱਲ ਐ ਸੀ ਕਿ ਇੰਜ ਦੀਆਂ ਵੀਡੀਓ ਸ਼ੇਅਰ ਕਰਨ ਨਾਲ ਹੌਸਲਾ ਅਫਜ਼ਾਈ ਹੁੰਦੀ ਹੈ।
ਵਾਦੀ ਵਾਕਈ।
ਹਾਂ, ਬੜੀ ਹੁੰਦੀ ਹੈ।
ਬਾਕੀ ਇਹ ਕਿ ਖੁਸ਼ੀ ਦੀ ਵੀ ਗੱਲ ਸੀ
ਇਹ ਆਪਣੇ ਜਿੰਨੇ ਵੀ
ਬੜੀ ਖੁਸ਼ੀ
ਕਿ ਇੱਕ ਦੂਸਰੇ ਨੂੰ ਸਾਂਝੀ ਕਰਨੀ ਚਾਹੀਦੀ ਹੈ।
ਬਾਹਰ ਦੇ, ਇਹ ਸਮਝ ਲਓ ਕਿ ਆਪਣੇ ਜਿੰਨੇ ਵੀ ਪੰਜਾਬੀ ਵੀਰੇ ਬਾਹਰ ਬੈਠੇ ਹੋਏ ਨੇ ਨਾ, ਇਹ ਉਹਨਾਂ ਵਾਸਤੇ ਸਭ ਤੋਂ ਵੱਡੀ ਮਾਣ ਦੀ ਗੱਲ ਹੈ ਕਿ ਅਸੀਂ ਕਿਸੇ ਦਾ ਬਾ- ਕਿ- ਕਿਸੇ ਵੀ ਜ਼ਰੀਏ ਤੇ ਕਿਸੇ ਵੀ ਕਿਸੇ ਦੇ ਕੰਮ ਆ ਰਹੇ ਹਾਂ, ਕਿ ਸਾਨੂੰ ਇਸ ਗੱਲੋਂ ਯਾਦ ਕੀਤਾ ਜਾਂਦਾ ਹੈ।
ਬਿਲਕੁਲ ਕਿ ਹੁਣ ਬਿਲਕੁਲ। ਤੇ ਬਾਕੀ ਇਹ ਵਾ ਕਿ ਮੈਂ ਅਸੀਂ ਇਹ ਗੱਲ ਪਹਿਲੇ ਵੀ ਕਹਿੰਦੇ ਹਾਂ ਕਿ ਸਾਡੇ ਸਿੱਖ ਭਰਾ ਜਿਹੜੇ ਨੇ ਨਾ, ਉਹ ਇਸ ਚੀਜ਼ ਤੋਂ ਡਰਦੇ ਨੇ
ਮਦਦ ਕਰਦੇ ਨੇ, ਬਹੁਤ ਕਰਦੇ ਨੇ, ਬਹੁਤ
ਹੂੰ।
ਬਹੁਤ ਇੱਕ ਦੂਸਰੇ ਦੀ ਖੁੱਲ ਕੇ।
ਕਰਦੇ ਨੇ।
ਹੁਣ ਸੈਲਾਬ ਆਏ ਸਨ ਤੇ ਤੁਸੀਂ ਵੇਖਿਆ ਸੀ ਇੱਕ ਦੂਸਰੇ ਨੂੰ ਮੋਢੇ ਨਾਲ ਮੋਢਾ ਲਾ ਕੇ ਖਲੋ ਗਏ ਸਨ
ਹਾਂ ਹਾਂ ਹਾਂ, ਖਾਲਸਾ ਏਡ
ਵਾਕਈ।
ਕਿ ਕਿਸੇ ਨੂੰ ਕਿਸੇ ਨੂੰ ਖਾਲਸਾ ਏਡ ਤੋਂ ਇਲਾਵਾ ਵੀ ਆਮ ਬੰਦੇ ਵੀ ਕਿ ਜਿਹੜੇ ਭੈਣ ਭਰਾ ਸਨ ਨਾ, ਉਹ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋ।
ਵਾਲੇ ਕਿੱਥੇ ਕਿੱਥੇ ਤੱਕ ਪਹੁੰਚੇ ਨੇ, ਇਹ ਇਲਾਵਾ ਵੀ ਬੜੇ। ਹਾਂ, ਹੂੰ, ਮੋਢੇ ਨਾਲ ਮੋਢਾ ਲਾ ਕੇ ਖੜੇ ਹੁੰਦੇ ਨੇ।
ਕੋਈ ਐਕਟਰ ਪਿੱਛੇ ਨਹੀਂ ਰਿਹਾ, ਕੋਈ ਸਿੰਗਰ ਪਿੱਛੇ ਨਹੀਂ ਰਿਹਾ, ਕੋਈ ਬੰਦਾ ਪਿੱਛੇ ਨਹੀਂ ਰਿਹਾ ਹੈ।
ਇਹ ਜਦੋਂ ਸੈਲਾਬ ਆਇਆ ਉਦੋਂ ਆਪਾਂ ਇੱਕ ਇੰਟਰਵਿਊ ਵੇਖਿਆ ਸੀ, ਉਹਨਾਂ ਨੇ ਕਿਹਾ ਸੀ ਇਹ ਹਜੇ ਸਿਰਫ ਸਿੰਗਰਾਂ ਨੇ ਮਦਦ ਕੀਤੀ ਹੈ ਤੇ ਸਾਡੇ ਹਜੇ ਐਨ ਆਰ I ਬਾਹਰ ਮੁਲਕ ਦੇ ਬੈਠੇ ਹੋਏ ਨੇ ਇੰਤਜ਼ਾਰ ਦੇ ਵਿੱਚ ਕਿ ਕੀ ਭੇਜੀਏ।
ਬੈਠੇ ਹੋਏ ਨੇ। ਤੇ ਉਹ ਦਿਨ ਕਰਨ ਭਾਜੀ ਦੀ, ਕਰਨ ਔਜਲੇ ਦੀ ਵੀਡੀਓ ਵੇਖੀ ਸੀ ਤੇ ਉਹਨਾਂ ਨੇ ਵੀ ਕੀ ਆਖਿਆ ਸੀ, ਉਹਨਾਂ ਨੇ ਕਿਹਾ ਸੀ ਅਸੀਂ ਇਹ ਨਾ ਸੋਚੋ ਕਿ ਹੁਣ ਮਦਦ ਖਤਮ ਹੋ ਗਈ ਹੈ, ਹਜੇ ਹੁਣ ਸਹੀ ਵੇਲਾ ਵਾ ਉਹਨਾਂ ਦੀ ਮਦਦ ਕਰਨ ਦਾ।
ਹਾਂ ਹਾਂਜੀ,
ਹੂੰ।
ਹੁਣ ਗਰਾਊਂਡ ਲੈਵਲ ਤੇ ਉੱਤਰ ਕੇ ਸਾਡੀ ਹਜੇ ਵੀ ਉਹ ਜਿਹੜੇ ਸਿੱਖ ਫਾਊਂਡੇਸ਼ਨਸ ਵਾਲੇ ਨੇ,
ਸਾਡੀ ਟੀਮ ਕੰਮ
ਬਿਲਕੁਲ।
ਉਹਨਾਂ ਦੀ ਟੀਮ ਕੰਮ ਕਰਦੀ ਪਈ ਆ।
ਕਰਦੀ ਪਈ।
ਬਾਕੀ ਬਹੁਤ ਵਧੀਆ ਵੀਡੀਓ ਸੀ। ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ।
ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ।
ਸ਼ੇਅਰ ਲਾਜ਼ਮੀ ਕਰੋ ਤੇ ਸਾਡੇ ਹਰ punjabi ਭੈਣ ਭਰਾ ਤੱਕ ਨਾ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ।
ਬਿਲਕੁਲ, ਤੇ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਆਪਣਾ ਖਿਆਲ ਰੱਖੋ, ਰੱਬ ਰਾਖਾ।
ਰੱਬ ਰਾਖਾ।
ਰੱਬ ਰਾਖਾ।